ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਬੀਤੇ ਕੱਲ੍ਹ ਇੱਕ ਮੈਂ ਵੀਡੀਓ ਅਪਲੋਡ ਕੀਤੀ ਸੀ, ਮੈਂ ਆਪਦੇ ਵਿਚਾਰ ਰੱਖੇ ਸੀ ਜੋ ਮੈਨੂੰ ਲੱਗਿਆ ਮੈਨੂੰ ਲੱਗਿਆ ਕਿ ਇਹ ਵਿਚਾਰ ਰੱਖਣੇ ਚਾਹੀਦੇ ਆ। ਚਲੋ ਠੀਕ ਹੈ, ਹਰ ਇੱਕ ਬੰਦਾ ਜਿਗਰੇ ਵਾਲਾ ਜਾਂ ਸੱਚਾ ਨਹੀਂ ਹੁੰਦਾ, ਪਰ ਕੁਝ ਭਰਾਵਾਂ ਨੇ ਸੋਸ਼ਲ ਮੀਡੀਆ ਤੇ ਆ ਕੇ ਤਾਂ ਕੁਝ ਭਰਾਵਾਂ ਨੇ, ਪਰ ਮੈਨੂੰ ਅਮਲੀ ਰੂਪ 'ਚ ਜਾਂ ਇਹ ਕਹਿ ਸਕਦੇ ਹਾਂ ਫੋਨ ਤੇ ਜਾਂ ਮੈਨੂੰ ਮੈਸੇਂਜਰ ਤੇ ਬੜੇ ਭਰਾਵਾਂ ਨੇ ਕਿਹਾ, ਕਿਉਂਕਿ ਉਹ ਉਹਨਾਂ ਨੇ ਇਸ ਚੀਜ਼ ਦਾ ਮਤਲਬ ਸਮਰਥਨ ਕੀਤਾ, ਪਰ ਉਹਨਾਂ ਦੀ ਆਪਦੀ ਜੁਰਤ ਨਹੀਂ। ਮੈਂ ਕਿਹਾ ਵੀ ਉਹਨਾਂ ਨੂੰ ਵੀ ਤੁਸੀਂ ਮੈਨੂੰ ਭਾਈ ਫੋਨ ਕਿਉਂ ਲਾਉਂਦੇ ਹੋ, ਤੁਸੀਂ ਡਾਇਰੈਕਟਲੀ ਆਪਦੇ ਸੋਸ਼ਲ ਮੀਡੀਆ ਹੈਂਡਲ ਤੇ ਜਾਂ ਉਹਨਾਂ ਨੂੰ ਮਿਲ ਕੇ ਸਿੱਧਾ ਉਹਨਾਂ ਨੂੰ ਕਹੋ ਵੀ ਭਾਈ ਤੁਸੀਂ ਇਹ ਗਲਤ ਕੀਤਾ। ਤੇ ਮੇਰਾ ਅਸਲ 'ਚ ਜਵਾਬ ਉਹਨਾਂ ਨੂੰ ਨਹੀਂ ਹੈ। ਤੇ ਮੇਰਾ ਕਈ ਨਾ ਵਿੱਚ ਹਿੰਦੂ ਭੈਣ ਭਰਾ ਜਾਂ ਸਾਡੇ ਕੁਛ ਮੈਂ ਹੋਰ ਭੈਣ ਭਰਾ ਜਾਂ ਜਿਹੜੇ ਡੇਰਿਆਂ ਨੂੰ ਮੰਨਦੇ ਆ ਜਾਂ ਇਹ ਕਹਿ ਸਕਦੇ ਆ, ਉਹ ਮੈਸੇਜ ਪਾ ਰਹੇ ਸੀ ਕਿ ਤੁਸੀਂ ਜੀ ਇਹਨਾਂ ਨੇ ਜੀ ਬਹੁਤ ਇੱਕ ਚੰਗਾ ਕੰਮ ਕੀਤਾ, ਤੁਸੀਂ ਉਹਦੀ ਉਹ ਸਰਾਹਨਾ ਨਹੀਂ ਕਰਦੇ। ਤਾਂ ਬੇਨਤੀ ਹੈ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਮੈਂ ਆਵਲਾ ਸਾਹਿਬ ਵਾਸਤੇ ਸਤਿਕਾਰਯੋਗ ਸ਼ਬਦ ਵਰਤਿਆ ਸੀ। ਮੈਂ ਜਿਹੜਾ ਕੰਮ ਰਮਿੰਦਰ ਆਵਲਾ ਨੇ ਚੰਗਾ ਕੀਤਾ ਉਹਨੂੰ ਚੰਗਾ ਕਿਹਾ, ਪਰ ਜਿਹੜਾ ਕੰਮ ਉਹਨਾਂ ਨੇ ਮਾੜਾ ਕੀਤਾ ਮੈਂ ਉਹਨੂੰ ਵੀ ਮਾੜਾ ਕਿਹਾ। ਪਰ ਗੱਲ ਇਹ ਹੈ ਕਿ ਤੁਸੀਂ ਲੋਕ ਜਿਹੜੇ ਕੁਛ ਕੁ ਹੈਗੇ ਹੋ, ਕਿਉਂਕਿ ਕੁਛ ਭਰਾ ਮੈਂ ਦੇਖਿਆ ਸੋਸ਼ਲ ਮੀਡੀਆ ਤੇ ਵੀ ਜਾਂ ਵੈਸੇ ਮਤਲਬ ਵੀ ਤੁਸੀਂ ਜੀ ਇੱਦਾਂ ਵਿਦਵਾਨ, ਜਾਂ ਇੱਕ ਦੋ ਇੱਥੋਂ ਸਰਪੰਚ ਸੀ ਜਲਾਲਾਬਾਦ ਦੇ ਨਾਲ, ਪਤਾ ਨਹੀਂ ਜਿੱਥੇ ਸਾਡੇ ਕੋਈ ਨਾਈ ਭਰਾ ਉਹਨਾਂ ਦੀ ਦੁਕਾਨ ਬਣੀ ਆ ਉੱਥੋਂ ਦਾ ਇੱਕ ਇੱਕ ਪਰਾਂ ਇੱਧਰ ਟੋਲ ਤੋਂ ਗਾਂਹ ਇੱਕ ਲੰਘ ਕੇ, ਮੈਨੂੰ ਯਾਦ ਨਹੀਂ ਖਰੇ ਕਿਹੜਾ ਪਿੰਡ ਆ, ਉਹ ਦੋ ਉਹ ਵੀ ਜਿਵੇਂ ਮੈਨੂੰ ਅਖੇ ਕਮੈਂਟ ਉੱਥੇ ਕਰੀ ਬੈਠੇ ਵੀ ਤੁਸੀਂ ਜੀ ਅਖੇ ਕੱਟੜਵਾਦੀ ਹੋ, ਅਖੇ ਜੀ ਇਹਨਾਂ ਨੇ ਐਡਾ ਵੱਡਾ ਚੰਗਾ ਕੰਮ ਕੀਤਾ ਤੇ ਅਸੀਂ ਕਦੋਂ ਆਹਨੇ ਆ ਵੀ ਚੰਗਾ ਨਹੀਂ ਕੀਤਾ। ਗੱਲ ਤਾਂ ਆਖਰਲੇ ਦਿਨ ਦੀ ਹੈ। ਜੇ ਤੁਹਾਨੂੰ ਬਾਈ ਜੀ ਲੱਗਦਾ ਨਾ ਕਿ ਅਸੀਂ ਕੱਟੜਵਾਦੀ ਹਾਂ, ਜਾਂ ਤੁਸੀਂ ਵੀ ਮੈਨੂੰ ਆ ਕਿਹੜਾ ਮੈਨੂੰ ਸਰਪੰਚ ਦਾ ਨਹੀਂ ਮੈਨੂੰ ਸੌਰੀ ਨਾਮ ਮੈਨੂੰ ਪਤਾ ਕਿਹੜਾ, ਉਹ ਉੱਥੇ ਪਿੰਡ ਤੋਂ ਇੱਕ ਕਰੀ ਜਾਂਦਾ ਸੀ, ਦੋ ਜਣੇ ਸੀ, ਤੇ ਉਹ ਮੈਨੂੰ ਮੈਂ ਆਹਣਾ ਵੀ ਬਾਈ ਜੀ ਜੇ ਤੁਹਾਨੂੰ ਲੱਗਦਾ ਅਸੀਂ ਕੱਟੜਵਾਦੀ ਹਾਂ, ਤੁਸੀਂ ਮੈਨੂੰ ਸਲਾਹਾਂ ਦੇ ਰਹੇ ਸੀ ਕਿ ਬਾਬੇ ਨਾਨਕ ਜੀ ਸਾਰਿਆਂ ਦੇ ਸਾਂਝੇ ਸੀ, ਤੁਸੀਂ ਮੈਨੂੰ ਇਹ ਸਲਾਹ ਦਿੱਤੀ, ਨਾਲ ਇਹ ਕਿਹਾ ਕਿ ਬਾਬਾ ਨਾਨਕ ਜਿਹੜੇ ਸੀਗੇ ਉਹ ਸ਼ਾਂਤੀ ਦੇ ਪ੍ਰਤੀਕ ਸੀ ਜਾਂ ਉਹ ਉਹਨਾਂ ਨੇ ਏਕਤਾ ਦਾ ਮਤਲਬ ਪ੍ਰਤੀਕ ਦਿਖਾਇਆ। ਤੇ ਫਿਰ ਬਾਈ ਜੀ ਜੇ ਤੁਹਾਨੂੰ ਬਾਬੇ ਨਾਨਕ ਬਾਰੇ ਪਤਾ ਨਾ, ਤੇ ਸਾਡਾ ਗੁਰੂ ਇੱਕ ਨਹੀਂ ਸਾਡੇ ਦਸ ਹੋਇਆ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੱਕ। ਤੁਹਾਨੂੰ ਫਿਰ ਇਹ ਵੀ ਪਤਾ ਹੋਣਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੇਗ ਵੀ ਵਾਹੀ ਸੀ। ਪਤਾ ਹੋਣਾ ਤੁਹਾਨੂੰ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੇਗ ਵੀ ਵਾਹੀ ਸੀ। ਇਹ ਵੀ ਪਤਾ ਹੋਣਾ ਵੀ ਸਾਡੇ ਗੁਰੂਆਂ ਨੇ ਠੀਕ ਹੈ ਕਿਸੇ ਟਾਈਮ ਕੁਛ ਪਰਉਪਕਾਰ ਵੀ ਕੀਤੇ ਸੀ। ਜਿਹੜਾ ਉਹ ਇੱਕ ਆਇਆ ਸੀ ਤੁਹਾਡੇ ਉਹ ਬੇਲੀ ਧਰਿੰਦਰ, ਉਹ ਬੋਲ ਕੇ ਗਿਆ, ਤੁਸੀਂ ਉਹ ਜਿਹੜਾ ਸੱਦਿਆ ਸੀ ਮੁੰਡਾ ਧਰਿੰਦਰ, ਤੇ ਉਹ ਵੀ ਤਾਂ ਬੋਲ ਕੇ ਗਿਆ ਹੀ ਹੈ ਨਾ। ਗੱਲ ਇਹ ਹੈ ਕਿ ਤੁਹਾਨੂੰ ਇਹ ਲੱਗਦਾ ਕਿ ਕਿਤੇ ਵੀ ਸਹਿਜਪਾਲ ਕਿਸੇ ਹਿੰਦੂ ਧਰਮ ਦੇ ਵਿਰੁੱਧ ਹੈ, ਮੁਸਲਿਮ। ਉਹ ਬਾਬਾ ਜੀ, ਅਸੀਂ ਉਹ ਲੋਕ ਆ ਜਿਹੜੇ ਹਰ ਧਰਮ ਦੀ ਰਿਸਪੈਕਟ ਕਰਦੇ ਆ, ਕਦਰ ਕਰਦੇ ਆ। ਅਸੀਂ ਕ੍ਰਿਸ਼ਨ ਜੀ ਨੂੰ ਕ੍ਰਿਸ਼ਨ ਭਗਵਾਨ ਮੰਨਦੇ ਆ, ਰਾਮ ਨੂੰ ਸ਼੍ਰੀ ਰਾਮ ਅਸੀਂ ਮੰਨਦੇ ਆ, ਹਨੂਮਾਨ ਜੀ ਨੂੰ ਅਸੀਂ ਇੱਕ ਅਵਤਾਰ ਮੰਨਦੇ ਆ। ਪਰ ਜਿਹੜੇ ਆ ਤੁਸੀਂ ਆਹ ਢੋਂਗੀ ਲਈ ਫਿਰਦੇ ਹੋ ਨਾ, ਜਿਹੜੇ ਢੋਂਗੀਆਂ ਕੋਲੇ ਲਿਆ ਕੇ ਤੁਸੀਂ ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਂਦੇ ਹੋ, ਕੀਰਤਨੀਏ ਸਿੰਘਾਂ ਤੋਂ ਉਹਨਾਂ ਦੇ ਪੈਰੀਂ ਹੱਥ ਲਵਾਉਂਦੇ ਹੋ, ਉਹਨਾਂ ਦੇ ਮਗਰ ਭੀੜ ਦਾ ਟੋਲਾ ਲਾ ਕੇ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਹਿਬ ਤੁਸੀਂ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਇੱਕ ਇਨਸਲਟ ਕਰਾਉਂਦੇ ਹੋ, ਸਾਨੂੰ ਉਹ ਹਰਗਿਜ਼ ਬਰਦਾਸ਼ਤ ਨਹੀਂ ਤੇ ਨਾ ਅਸੀਂ ਕਰਾਂਗੇ। ਪਰ ਗੱਲ ਉਹੀ ਆ ਵੀ ਬੜੇ ਲੋਕ ਆ ਤੁਹਾਨੂੰ ਮਿਲਣਗੇ, ਜਿਵੇਂ ਤੁਸੀਂ ਹੋ, ਜਿਹੜੇ ਆ ਦੋ ਚਾਰ ਬੰਦੇ ਮੈਨੂੰ ਕਰੀ ਜਾਂਦੇ ਸੀ। ਗੱਲ ਇਹ ਆ, ਮੇਰੀ ਕੋਈ ਆਵਲੇ ਨਾਲ ਦੁਸ਼ਮਣੀ ਨਹੀਂ, ਆਵਲੇ ਨੇ ਮੇਰਾ ਕੋਈ ਕੱਟਾ ਨਹੀਂ ਖੋਲ ਕੇ ਲਗਿਆ ਗਾ, ਕੋਈ ਆਵਲੇ ਨੇ ਕੋਈ ਸਾਡੀ ਵੱਟ ਨਹੀਂ ਵਾਹੀ। ਗੱਲ ਇਹ ਹੈ ਕਿ ਆਵਲੇ ਨੇ ਜੋ ਚੰਗਾ ਕੀਤਾ ਉਸ ਲਈ ਆਵਲੇ ਨੂੰ ਮੁਬਾਰਕਾਂ, ਪਰ ਜੋ ਆਵਲਾ ਨੇ, raminderawla ਨੇ ਬਾਈ ਜੀ ਜੋ ਮਾੜਾ ਕੀਤਾ ਉਹ ਬਰਦਾਸ਼ਤ ਨਹੀਂ। ਤੁਸੀਂ ਕਿਹੜੇ ਪਾਸੇ ਗੱਲਾਂ ਲਈ ਫਿਰਦੇ ਹੋ ਜੀ, ਅਖੇ ਇਹ ਤਾਂ ਹਿੰਦੂ ਹੈ ਜੀ, ਇਹ ਹਿੰਦੂ ਧਰਮ ਦੇ ਖਿਲਾਫ ਹੈ ਜੀ। ਕਿਉਂਕਿ ਮੈਂ ਇੱਕ ਚੀਜ਼ ਤਾਂ ਦੇਖਦਾ, ਅਸੀਂ ਆ ਲੋਕ ਫੁੱਦੂ, ਅਸੀਂ ਤਰਕ ਨਾਲ ਗੱਲ ਕਰਨਾ ਪਸੰਦ ਨਹੀਂ ਕਰਦੇ। ਜੇ ਸਾਨੂੰ ਅਕਲ ਹੋਵੇ ਅਸੀਂ ਤਰਕ ਨਾਲ ਗੱਲ ਕਰੀਏ ਕਿ ਬਾਈ ਜੀ ਵਾਕਿਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਹੈ ਬੇਅਦਬੀ। ਬੰਦਾ ਉੱਠ ਕੇ ਕਹਿ ਸਕਦਾ, ਮੰਨ ਲਓ ਮੇਰੇ ਤੋਂ ਗਲਤੀ ਹੁੰਦੀ ਹੈ, ਮੈਂ ਕਹਿ ਸਕਦਾ ਬਾਈ ਜੀ ਮੇਰੇ ਤੋਂ ਸ਼੍ਰੀ ਕ੍ਰਿਸ਼ਨ ਜੀ ਦੇ ਬਾਰੇ ਕੋਈ ਇੱਕ ਸ਼ਬਦ ਵੱਧ ਬੋਲਿਆ ਗਿਆ, ਮੈਂ ਕਹਿ ਸਕਦਾ ਵੀ ਬਾਈ ਜੀ ਫਿਰ ਕੀ ਆ, ਮਾਫੀ ਆ ਜੀ। ਕਿਉਂਕਿ ਅਸੀਂ ਇਹ ਸਤਿਕਾਰ ਹਰ ਹਰ ਇੱਕ ਦਾ ਕਰਦੇ ਹਾਂ, ਪਰ ਮੈਨੂੰ ਇਹ ਪਤਾ ਵੀ ਸਾਡੇ ਗ੍ਰੰਥਾਂ ਨੂੰ ਹਰ ਇੱਕ ਬੰਦਾ ਵਰਤਣਾ ਚਾਹੁੰਦਾ। ਕਿਉਂਕਿ ਮੈਂ ਅੱਜ ਕੱਲ੍ਹ ਦੇਖਿਆ ਬੜੇ ਲੋਕ ਆ ਕਹਿ ਦਿੰਦੇ ਆ ਅਸੀਂ ਵੀ ਜਾਂਦੇ ਹਾਂ ਜੀ ਗੁਰਦੁਆਰੇ, ਅਸੀਂ ਵੀ ਐਂ ਕਰਦੇ ਹਾਂ ਜੀ, ਅਸੀਂ ਵੀ ਮੰਨਦੇ ਹਾਂ ਜੀ। ਮੈਂ ਇਹੀ ਆਹਣਾ ਹੁੰਦਾ ਵੀ ਘੱਟੋ ਘੱਟ ਜੇ ਭਾਈ ਮੰਨ ਲਓ ਮੈਂ ਇਹ ਕਹਿੰਦਾ ਮੈਂ ਮਨਮੁਖ ਹਾਂ, ਪਰ ਅਸੀਂ ਗੁਰਮੁਖ ਪਿਆ ਪਰਿਵਾਰ 'ਚ ਜਨਮ ਤਾਂ ਲਿਆ। ਜਿਹੜਾ ਪਰਿਵਾਰ ਹੀ ਚਾਰ ਪੀੜ੍ਹੀਆਂ ਤੋਂ ਮੋਨਾ ਹੈ, ਮੈਂ ਆਵਲਾ ਸਾਹਿਬ ਦੀ ਗੱਲ ਨਹੀਂ ਕਰ ਰਿਹਾ, ਤੁਸੀਂ ਇਹ ਗੱਲ ਆਵਲਾ ਸਾਹਿਬ ਤੇ ਲਾ ਦਿਓ। ਜਿਹੜੇ ਮੈਨੂੰ ਇੱਥੇ ਸੋਸ਼ਲ ਮੀਡੀਆ ਤੇ ਕਮੈਂਟ ਜਾਂ ਇੱਕ ਜੋ ਹੋਰ ਕੋਈ ਲੰਡੂ ਪੰਜੂ ਕਰੀ ਜਾਂਦੇ ਆ, ਜਿਹੜਾ ਪਰਿਵਾਰ ਹੀ ਚਾਰ ਪੀੜ੍ਹੀਆਂ ਤੋਂ ਬਾਈ ਜੀ ਮੋਨਾ ਹੈ, ਜਿਹੜਾ ਚਾਰ ਪੀੜ੍ਹੀਆਂ ਤੋਂ ਪਰਿਵਾਰ ਹੀ ਉਵੇਂ ਤੁਰਿਆ ਆਉਂਦਾ, ਹਾਂ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਜਾਂਦਾ, ਉਹਦੇ ਵਾਸਤੇ ਤਾਂ ਫਿਰ ਬਾਈ ਜੀ ਗੁਰੂ ਗ੍ਰੰਥ ਸਾਹਿਬ ਕਿਤਾਬ ਹੀ ਹੈ। ਸਾਡਾ ਤਾਂ ਰੌਲਾ ਇਹ ਹੈ ਵੀ ਇਹਨਾਂ ਨੂੰ ਢੋਂਗੀਆਂ ਤੋਂ, ਢੋਂਗੀ ਸੰਗਤ ਤੇ ਢੋਂਗੀ ਬਾਬਿਆਂ ਤੋਂ ਬਚੋ। ਜਿਹੜਾ ਹਿੰਦੂ ਬੰਦਾ ਬਾਈ ਜੀ ਉਹ ਆਪਦੇ ਸ਼੍ਰੀ ਰਾਮ ਜੀ ਨੂੰ ਮੰਨੋ, ਕ੍ਰਿਸ਼ਨ ਜੀ ਏਡੇ ਵੱਡੇ ਅਵਤਾਰ ਹੋਏ ਆ, ਆਪਣਾ ਹਨੂਮਾਨ ਜੀ ਆ, ਹੋਰ ਬਹੁਤ ਬਾਈ ਜੀ ਯੋਧੇ ਹੋਏ ਆ। ਤੇ ਤੁਸੀਂ ਇੱਥੋਂ ਕਰਾਉਂਦੇ ਹੋ ਟੈਂਪੂ ਤੇ ਉਹ ਜਾ ਵੜਦੇ ਹੋ ਕਿਹੜੇ ਪਾਸੇ, ਦਰਿਆਵਾਂ ਦੇ ਕੋਲੇ ਕਿਸੇ ਬਾਬੇ ਦੇ ਕਿਸੇ ਦੇ ਉੱਥੇ ਗਿੱਟਿਆਂ 'ਚ ਡਿੱਗਣ, ਕੋਈ ਉੱਥੇ ਡਿੱਗਣ, ਕੋਈ ਉੱਥੇ ਡਿੱਗਣ, ਤੇ ਕੋਈ ਇੱਧਰ ਨੂੰ ਤੁਰ ਜਾਂਦਾ, ਕੋਈ ਆਂਹਦੇ ਆ ਜੀ ਆਹ ਸਾਡੇ। ਮੈਂ ਆਹਣਾ ਬਾਈ ਜੀ ਸਿੱਖ ਹੋ ਤਾਂ ਆਪਦੇ ਗ੍ਰੰਥ ਸਾਹਿਬ ਨੂੰ ਮੰਨੋ, ਹਿੰਦੂ ਹੋ ਤਾਂ ਤੁਸੀਂ ਆਪਦੇ ਨੂੰ ਮੰਨੋ। ਇਹ ਮੇਰੀ ਸਲਾਹ ਹੋਗਾ, ਤੁਹਾਡੀ ਮਰਜ਼ੀ ਮੰਨਣਾ ਮੰਨੋ, ਨਹੀਂ ਮੰਨਣਾ ਤਾਂ ਰਸੂਲਪੁਰ ਨੂੰ ਸੱਦ ਲਿਆ ਕਰੋ ਜਿਵੇਂ ਤੁਸੀਂ ਸੱਦਿਆ, ਤੇ ਰਸੂਲਪੁਰ ਤੋਂ ਕਰਾਈ ਜਾਇਆ ਕਰੋ ਜਿਹੜਾ ਕੁਛ ਕਰਾਉਣਾ। ਮੇਰੇ ਵੱਲੋਂ ਬਾਈ ਜੀ ਭਾਵੇਂ ਰਸੂਲਪੁਰ ਨੂੰ ਸੱਦ ਕੇ ਉੱਥੇ ਗਿੱਧਾ ਪਵਾਈ ਜਾਓ, ਸਾਨੂੰ ਕੀ ਲੈਣ ਦੇਣਾ। ਸਾਨੂੰ ਤਾਂ ਇਸ ਚੀਜ਼ ਨਾਲ ਰੌਲਾ ਹੈ ਵੀ ਜਿੱਥੇ ਤੁਸੀਂ ਗਿੱਧਾ ਪਾਉਣ ਵਾਸਤੇ ਸੱਦਿਆ ਸੀ, ਕੋਲੇ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾਤਾ, ਤੁਸੀਂ ਬੇਅਦਬੀ ਕਰਾਈ ਆ।
ਤੁਸੀਂ ਬਾਈ ਜੀ ਗੱਲ ਇਹ ਆ, ਪਹਿਲਾਂ ਗੱਲ ਨੂੰ ਅਸੀਂ ਸਮਝ ਗਏ। ਇੱਥੇ ਇਹ ਲੱਗਦਾ ਵੀ ਕਿਤੇ ਵੀ ਜਿਹੜਾ ਵੀ ਸਹਿਜਪਾਲ ਉਹ ਕਿਤੇ ਆਵਲੇ ਦਾ, ਸਾਡਾ ਕੋਈ ਆਵਲੇ ਨੇ ਕੋਈ ਮੇਰੀ ਵੱਟ ਨਹੀਂ ਬਾਈ, ਪਰ ਰੌਲਾ ਇਹ ਆ ਕਿਸੇ ਵਿਰਲੇ ਬੰਦੇ 'ਚ ਜਿਗਰਾ ਹੁੰਦਾ ਜਿਹੜਾ ਬੰਦਾ ਕਹਿੰਦਾ। ਤੇ ਮੈਂ ਤਾਂ ਕਹਿੰਦਾ ਬਾਈ ਜੀ ਆਵਲੇ ਨੇ ਗਲਤ ਕੀਤਾ, ਆਵਲੇ ਨੇ ਗਲਤ ਕੀਤਾ ਤੇ ਮਤਲਬ ਗਲਤ ਕੀਤਾ, ਪਰ ਜਿਹੜਾ ਦੋ ਸੌ ਬੱਚੀ ਦਾ ਵਿਆਹ ਕਰਾਇਆ ਉਹ ਬਹੁਤ ਸੋਹਣਾ ਕੰਮ ਕੀਤਾ। ਕੁੜੀਆਂ ਨੂੰ ਦਾਜ ਦਿੱਤਾ, ਕੁੜੀਆਂ ਦੀ ਜੰਨ ਸੰਭਾਲੀ ਹੈ, ਕੁੜੀਆਂ ਦਾ ਸਭ ਕੁਝ ਉਹਨੇ ਕੀਤਾ, ਬਹੁਤ ਸੋਹਣਾ ਕੀਤਾ ਬਾਈ ਜੀ। ਪਰ ਜਿਹੜੀ ਆਖਰਲੇ ਦਿਨ ਉਹਨੇ ਸਾਰੀ ਸਿਰ 'ਚ ਸਵਾਹ ਵੀ ਪਵਾਈ ਹੈ, ਉਹ ਵੀ ਉਹਨੂੰ ਮੁਬਾਰਕ ਹੈ। ਉਹ ਬੇਸ਼ੱਕ ਮੇਰੇ ਵੱਲੋਂ ਉਹਨੂੰ ਹਰਜੀਤ ਰਸੂਲਪੁਰ ਨੂੰ ਸੱਦ ਲੈਂਦਾ, ਉਹੋ ਜਿਹੇ ਵੀਹਾਂ ਨੂੰ ਹੋਰਾਂ ਨੂੰ ਸੱਦ ਲੈਂਦਾ, ਇੱਕੋ ਮੁੰਡਾ ਧਰਿੰਦਰ ਸੱਦਿਆ ਸੀ ਜਿਹੜਾ ਸ਼ਾਸਤਰੀ, ਉਹਨੂੰ ਵੀ ਸੱਦ ਲੈਂਦਾ, ਭਾਵੇਂ ਦਸਾਂ ਨੂੰ ਹੋਰ ਸੱਦ ਲੈਂਦਾ। ਪਹਿਲੇ ਚਾਰ ਦਿਨ ਤੁਹਾਡੇ ਕੋਈ ਹੋਰ ਤੁਸੀਂ ਮਹਾਂਪੁਰਖ ਕਿੰਨੇ ਸੱਦੇ ਹਿੰਦੂ ਧਰਮ ਦੇ, ਕਿੰਨੇ ਵਧੀਆ ਸੀ ਯਾਰ, ਤੁਹਾਡੀ ਸੰਗਤ ਵੀ ਨਿਹਾਲ ਹੁੰਦੀ ਸੀ। ਉਹ ਜਿਹੜੇ ਜੋ ਵੀ ਤੁਸੀਂ ਸੰਤ ਮਹਾਂਪੁਰਖ ਆਪਦੇ ਸੱਦੇ ਸੀ ਪਹਿਲੇ ਚਾਰ ਦਿਨ ਤਿੰਨ ਦਿਨ ਜੋ ਵੀ ਕਿੰਨੇ ਆਏ, ਕਿਸੇ ਨੇ ਕੋਈ ਉਹਦੇ ਤੇ ਕੋਈ ਕਿਸੇ ਨੂੰ ਸ਼ੰਕਾ ਹੋਈ? ਕੋਈ ਗੱਲ ਨਹੀਂ ਜੀ, ਤੁਹਾਡੇ ਆਪਦੇ ਉਹ ਕੋਈ ਮਹਾਂਪੁਰਖ ਆ, ਕੋਈ ਆਪਾਂ ਨੂੰ ਤਾਂ ਉਹਨਾਂ ਬਾਰੇ ਪਤਾ ਵੀ ਨਹੀਂ ਵਿਚਾਰੇ ਪਹਿਲੇ ਜਿਹੜੇ ਤਿੰਨ ਚਾਰ ਦਿਨ ਆਏ ਆ। ਮੰਨੋ ਜੀ ਸਦਕੇ ਮੰਨੋ, ਅਗਲਿਆਂ ਦਾ ਆਦਰ ਸਤਿਕਾਰ ਕਰੋ ਭਾਈ ਜੀ, ਤੁਹਾਡੇ ਸਤਿਕਾਰਯੋਗ ਹੋਣਗੇ। ਪਰ ਜਿਹੜੇ ਆਹ ਮੰਨ ਕੇ ਤੇ ਤੁਸੀਂ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਮੋਹਰਾ ਬਣਾਇਆ। ਗੱਲ ਇਹ ਆ, ਸਾਡੇ ਵੱਲੋਂ ਹਰਜੀਤ ਨੂੰ ਵੀ ਸੱਦ ਲੈਂਦੇ, ਵਿੱਚ ਇਹਨੂੰ ਧਰਿੰਦਰ ਨੂੰ ਵੀ ਇਹਨੂੰ ਸੱਦ ਲੈਂਦੇ, ਮੁੰਡੇ ਨੂੰ ਜਿਹੜਾ ਹੈਲੀਕਾਪਟਰ ਤੇ ਆਇਆ ਸੀ, ਭਾਵੇਂ ਗਿੱਧਾ ਪਾਈ ਜਾਂਦੇ ਯਾਰ ਸਾਰਾ ਦਿਨ, ਉਹ ਤਾਂ ਨੋਟ ਮਾਰੀ ਜਾਂਦੇ, ਸਾਨੂੰ ਕੋਈ ਦੁੱਖ ਤਕਲੀਫ ਨਹੀਂ ਸੀ। ਦੁੱਖ ਇਸ ਗੱਲ ਦਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਉੱਥੇ ਕਿਉਂ ਲੈ ਕੇ ਗਏ? ਪਰ ਜੇ ਲਗਾਏ ਆ ਤਾਂ ਉਹਨੂੰ ਸੰਭਾਲਿਆ ਕਿਉਂ ਨਹੀਂ? ਜੇ ਫਿਰ ਲੈ ਕੇ ਗਏ ਆ ਤਾਂ ਕੀਰਤਨੀਆਂ ਤੋਂ ਉਹਨਾਂ ਦੇ ਸੋਹਲੇ ਕਿਉਂ ਗਵਾਏ? ਜੇ ਲੈ ਕੇ ਗਏ ਹੋ ਤਾਂ ਬਾਈ ਜੀ ਕੀਰਤਨੀਆਂ ਤੋਂ ਉਹਨਾਂ ਦੇ ਪੈਰੀਂ ਹੱਥ ਕਿਉਂ ਲਵਾਏ? ਜੇ ਲੈ ਕੇ ਗਏ ਹੋ ਤਾਂ ਤੁਸੀਂ ਧਰਿੰਦਰ ਸ਼ਾਸਤਰੀ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰ ਨਾਜ਼ਰ ਬੀੜ ਦੇ ਕੋਲੋਂ ਉਹਨੂੰ ਕਿਵੇਂ ਉਠਾ ਕੇ ਪਹਿਲਾਂ ਘੱਲਤਾ? ਉਹ ਵੱਡਾ ਕਿ ਦੱਸ ਉਹ ਧਰਿੰਦਰ ਧਰਿੰਦਰ ਵੱਡਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਡੇ ਆ? ਫਿਰ ਜੇ ਸਾਨੂੰ ਪਤਾ ਨਹੀਂ ਤੇ ਫਿਰ ਅਸੀਂ ਉਹਨੂੰ ਲੈ ਕੇ ਕਿਉਂ ਜਾਂਦੇ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜੇ ਅਸੀਂ ਸਾਂਭ ਨਹੀਂ ਸਕਦੇ? ਬੇਨਤੀ ਆ ਗੱਲਾਂ ਨੂੰ ਸਮਝੋ, ਇਹ ਡੂੰਘੀਆਂ ਗੱਲਾਂ ਹੁੰਦੀਆਂ। ਪਹਿਲੀ ਗੱਲ ਜਦੋਂ ਕਿਸੇ ਦੀ ਧਰਮ ਦੀ ਗੱਲ ਹੋਵੇ ਨਾ, ਤੇ ਜੇ ਕਿਸੇ ਬੰਦੇ ਨੂੰ ਨੌਲੇਜ ਨਾ ਹੋਵੇ, ਉਸ ਬੰਦੇ ਨੂੰ ਆਪਦਾ ਵਿਅਕਤੀਗਤ ਵਿਚਾਰ ਨਹੀਂ ਦੇਣਾ ਚਾਹੀਦਾ, ਸਮਝ ਗਏ? ਹੋਰ ਕੋਈ ਅਸੀਂ ਉਹ ਨਹੀਂ ਵੀ ਕੋਈ ਕੋਈ ਬਲੌਗਰ ਆ ਜਾਂ ਕੋਈ ਸਾਨੂੰ ਸੋਸ਼ਲ ਮੀਡੀਆ ਤੋਂ ਕਮਾਈ ਆਉਂਦੀ ਆ ਜਾਂ ਕੋਈ ਅਸੀਂ ਇਸੇ ਚੀਜ਼ ਤੇ ਜਾਂ ਬੈਠੇ ਆ। ਮੈਂ ਤਾਂ ਤਿੰਨ ਚਾਰ ਮਹੀਨਿਆਂ ਬਾਅਦ ਬੋਲਦਾ ਹੁੰਦਾ ਜਦੋਂ ਮੇਰਾ ਆਪਦਾ ਦਾਅ ਪੇਚ ਸੂਤ ਲੱਗੇ, ਜਦੋਂ ਮੈਨੂੰ ਲੱਗੇ ਵੀ ਹਾਂ ਵੀ ਵਾਕਿਆ ਕਿਸੇ ਬੰਦੇ ਨੇ ਯਾਰ ਗਲਤ ਕੀਤਾ। ਆ ਜਲਾਲਾਬਾਦ ਉਹ ਮੁੰਡੇ ਨਾਲ ਗਲਤ ਹੋਇਆ ਸੀ, ਕੀ ਨਾ ਉਹ ਮੁੰਡਾ ਮਾਰਤਾ ਸੀ ਜਿਹੜਾ ਫੌਜੇ ਸਰਾਰੀ ਨੇ, ਮੈਂ ਕਦੇ ਨਹੀਂ ਬੋਲਿਆ ਸੀ, ਮੈਂ ਮੁੰਡੇ ਦੇ ਮਗਰ ਬੋਲਿਆ, ਮੈਂ ਕਿਹਾ ਫੌਜੇ ਦੀ ਐਸੀ ਕਿ ਤੈਸੀ ਫੌਜੇ ਦੀ, ਤੁਸੀਂ ਮੁੰਡਾ ਮਾਰਤਾ ਤੇ ਉਹ ਇਕੱਠੇ ਕਿਉਂ ਨਹੀਂ ਹੁੰਦੇ? ਚਾਰ ਦਿਨ ਪਹਿਲਾਂ ਅਸੀਂ ਉਹ ਜਿਹੜਾ ਹਰੀਸ਼ ਸੇਤਗੀ ਵਾਲਾ ਰੌਲਾ ਪਿਆ, ਹਰੀਸ਼ ਸੇਤੀਏ ਦੇ ਵਿਰੁੱਧ ਸਾਰੇ ਪਿੰਡਾਂ ਵਾਲੇ ਇਕੱਠੇ ਹੋ ਗਏ, ਸਾਰੇ ਸਾਡੀ ਰਾਜ ਸਿੱਖ ਬਰਾਦਰੀ, ਰਾਜ ਰਾਜ ਸਿੱਖ ਵੀ ਇਕੱਲੇ ਨਹੀਂ, ਸਾਰੀਆਂ ਬਰਾਦਰੀਆਂ ਸਾਡੇ ਭਰਾ ਭੈਣ ਭਰਾ ਸਾਡੇ ਆਪਦੇ ਆ ਯਾਰ, ਚਾਹੇ ਕੋਈ ਖੱਤਰੀ ਆ ਚਾਹੇ ਕੋਈ ਬ੍ਰਾਹਮਣ ਆ, ਸਾਰੇ ਆਪਦੇ ਭੈਣ ਭਰਾ। ਗੱਲ ਉਹ ਆ ਕਿ ਕੁਛ ਬੰਦੇ ਲੱਖ ਪਿੱਛੇ ਇੱਕ ਬੰਦਾ ਜਿਹੜਾ ਗਲਤ ਕਰਦਾ ਉਹੀ, ਜੇ ਲੱਖ ਦਾ ਲੱਖ ਸਹੀ ਆ ਤਾਂ ਸਾਡੇ ਲੱਖ ਦਾ ਲੱਖ ਭਰਾ ਯਾਰ ਸਾਡਾ, ਸਾਡੀ ਕਿਸੇ ਨਾਲ ਕੋਈ ਉਹ ਵੈਰ ਵਿਰੋਧ ਦਾ ਦੁਸ਼ਮਣੀ ਥੋੜਾ, ਜਿਵੇਂ ਉਹ ਤਰਸੇਮ ਸਿੰਘ ਮੋਰਾਂ ਵਾਲੀ ਆਂਦਾ ਸੀ ਸਾਡਾ ਹਿੰਦੂ ਨਾਲ ਕੋਈ ਵੈਰ ਨਹੀਂ, ਉਹ ਵੀ ਆਪਣਾ ਕੋਈ ਗੈਰ ਨਹੀਂ। ਵੀ ਗੱਲ ਇਹ ਆ ਵੀ ਕਿਸੇ ਨਾਲ ਕੋਈ ਵੈਰ ਧਰਮ ਦਾ ਨਹੀਂ ਆ।
ਵੈਰ ਨਹੀਂ, ਸਾਡੇ ਵਿਚਾਰਕ ਮਤਭੇਦ ਆ ਵੀ ਜਿਹੜਾ ਬੰਦਾ ਸਾਡੀ ਸਾਡੇ ਗੁਰੂ ਸਾਹਿਬ ਦੀ, ਸਾਡੇ ਬਾਪ ਬਾਪ ਦੀ ਬੇਅਦਬੀ ਕਰਦਾ, ਉਹ ਸਾਨੂੰ ਢੇਕਾ ਨਹੀਂ ਲੱਗਦਾ, ਸਾਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਤੇ ਗੁਰੂ ਸਾਹਿਬ ਨੇ ਇਹ ਕਿਹਾ ਸੀ ਕਿ ਜਿਹੜਾ ਬੰਦਾ ਤੁਹਾਡੇ ਧਰਮ ਦੀ ਜਿਹੜਾ ਬੰਦਾ ਤੁਹਾਡੇ ਧਰਮ ਦੀ ਜਾਂ ਤੁਹਾਡੇ ਇਹ ਕਿਸੇ ਗੁਰੂ ਦੀ ਬੇਅਦਬੀ ਕਰਦਾ, ਉਸ ਨਾਲ ਤੁਹਾਡੀ ਰੋਟੀ ਸਾਂਝੀ ਨਹੀਂ ਹੋ ਜਾ ਹੋਣੀ ਚਾਹੀਦੀ। ਪਰ ਅਸੀਂ ਤਾਂ ਘਰੇ ਬੈਠੇ ਇਹ ਉਡੀਕਦੇ ਆ ਵੀ ਸਾਨੂੰ ਕਦੋਂ ਸੱਦਣਗੇ ਤੇ ਅਸੀਂ ਤੜਕੇ ਜਾ ਕੇ ਉਹਨਾਂ ਦੇ ਟੇਬਲ ਤੇ ਬਹਿ ਕੇ ਰੋਟੀ ਖਾ ਕੇ ਤੇ ਫੋਟੋ ਪਾਉਣੀ ਆ। ਅਸੀਂ ਤਾਂ ਇਹ ਮੈਂ ਹੈਰਾਨ ਰਿਹਾ ਕੁਛ ਸਾਡੇ ਪੱਤਰਕਾਰ ਭਰਾਵਾਂ ਤੇ ਵੀ, ਉਹਨਾਂ ਨੇ ਇੱਕੋ ਚੀਜ਼ ਚਲਾਈ ਰੱਖੀ ਜੀ, ਦੇਖੋ ਜਲੇਬੀਆਂ ਦਾ ਲੰਗਰ, ਕੋਈ ਆਖੇ ਜੀ ਉਹਦਾ ਲੰਗਰ ਆ, ਪਕੌੜਿਆਂ ਦਾ ਲੰਗਰ ਜੀ, ਇੱਥੇ ਬਰਫੀ ਚੱਲੀ ਜਾਂਦੀ ਜੀ, ਵੇਖੋ ਐਡਾ ਜੀ ਚੱਕਰ। ਮੈਂ ਇਹ ਧਰਮ ਨਾਲ ਯਾਰ ਫੇਟ ਲਾਹਨਤ ਸਾਡੇ ਬੰਦਿਆਂ ਤੇ ਯਾਰ। ਮੈਂ ਕਹਿੰਦਾ ਪੱਤਰਕਾਰ ਆ, ਚੱਲ ਭਰਾਵਾ ਤੂੰ ਪੱਤਰਕਾਰ ਆ, ਸਾਡੇ ਵੱਲੋਂ ਜਿਹਦੀ ਮਰਜ਼ੀ ਖਬਰ ਚਲਾ, ਸਾਨੂੰ ਤੇਰੇ ਨਾਲ ਕੋਈ ਨਾ ਗੁੱਸਾ ਨਾ ਗਿਲਾ। ਪਰ ਮੈਂ ਆਣਾ ਵੀ ਉਹੋ ਜਿਹੇ ਗਾਂਹ ਨੂੰ ਸ਼ੇਅਰ ਕਰਨ ਵਾਲੇ ਵੀ ਸਾਡੇ ਆਪਦੇ ਸਿੱਖ ਭਰਾ ਯਾਰ, ਅਸੀਂ ਮੈਚੁਰ ਬੰਦੇ ਆ ਯਾਰ, ਮੈਚੁਰ ਬੰਦਾ ਕੀ ਜਲੇਬੀਆਂ ਦੀ ਖਬਰ ਚੱਲੂਗੀ, ਪਕੌੜਿਆਂ ਦੀ ਖਬਰ ਚੱਲੂਗੀ? ਜਿਹੜਾ ਜਲੇਬੀਆਂ ਤੇ ਪਕੌੜਿਆਂ ਦੀ ਉਹ ਅੱਠ ਦਸ ਪੱਤਰਕਾਰ ਚਲਾਈ ਗਏ, ਹੁਣ ਉਹਨਾਂ ਨੂੰ ਇਹ ਵੀ ਕਹੋ ਵੀ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਹੋਈ ਆ ਬੇਅਦਬੀ, ਚਲਾਓ ਜੇ ਜ਼ਰੂਰਤ ਹੈਗੀ ਆ। ਪਤਾ ਵੀ ਉੱਥੋਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਏ ਵਾਲੀਆਂ ਜਿਹੜੀਆਂ ਲੈ ਕੇ ਜਾਣੇ, ਤੀਹ ਤੀਹ ਨੋਟ, ਸੱਠ ਨੋਟ ਲੈ ਕੇ ਜਾਣੇ ਪੰਜ ਪੰਜ ਸੌ ਵਾਲੇ, ਉਹ ਨਹੀਂ ਮਿਲਣਗੇ। ਬੇਨਤੀ ਹੈ, ਇੱਕ ਧਾਰਮਿਕ ਮੁੱਦੇ ਨੂੰ ਧਾਰਮਿਕ ਮੁੱਦਾ ਰਹਿਣ ਦਿੱਤਾ ਜਾਵੇ, ਗੁਰੂ ਗ੍ਰੰਥ ਸਾਹਿਬ ਦੀ ਗੱਲ ਆ ਉਹ ਰਹਿਣ ਦਿੱਤੀ ਜਾਵੇ। ਐਵੇਂ ਹਿੰਦੂ ਸਿੱਖ ਹਿੰਦੂ ਸਿੱਖ ਇਹ ਚੀਜ਼ ਨਹੀਂ। ਹਿੰਦੂ ਸਿੱਖ ਮਸਲਾ ਤਾਂ ਹੋ ਸਕਦਾ ਜਿਵੇਂ ਸਾਰੇ ਬੰਦਿਆਂ ਨੂੰ ਕਹਾਂ। ਮੈਂ ਇੱਕ ਬੰਦੇ ਨੂੰ ਕਿਹਾ, ਰਮਿੰਦਰ ਸਿੰਘ ਆਵਲਾ ਨੂੰ, ਮੈਂ ਹੋਰ ਕਿਸੇ ਬੰਦੇ ਨੂੰ ਨਹੀਂ ਕਿਹਾ। ਤੇ ਰਮਿੰਦਰ ਸਿੰਘ ਆਵਲਾ ਨੇ ਜਿਹੜਾ ਵਿਆਹਾਂ ਦਾ ਚੰਗਾ ਕੰਮ ਕੀਤਾ, ਮੈਂ ਉਹ ਵੀ ਸਰਾਹਿਆ। ਮੈਂ ਕਹਿੰਦਾ ਬਹੁਤ ਸੋਹਣਾ ਕੰਮ ਕੀਤਾ ਤੇ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਤੇ ਉਹਨਾਂ ਨੂੰ ਮੁਬਾਰਕਾਂ। ਗੱਲ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਹੈ। ਮੇਰੇ ਨਾਲ ਲੌਜੀਕਲੀ ਜਿਹੜਾ ਬਾਈ ਜੀ ਮਰਜ਼ੀ ਬੰਦਾ ਗੱਲ ਕਰ ਲੇ ਤੇ ਆਪਾਂ ਉਹਦੇ ਨਾਲ ਗੱਲ ਕਰਨ ਲਈ ਵੀ ਤਿਆਰ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।